ਵੀਡੀਓ ਦੇ ਵਿੱਚ ਦੱਸੀ ਸਾਰੀ ਗੱਲ।
ਹਾਂਜੀ।
ਝੋਟੀ ਖੀਰੀ ਆ?
ਖੀਰੀ ਆ।
ਕਿੰਨੇ ਦੀ ਦੇਣੀ ਆ?
ਇਹ ਭਾਜੀ 35,000 ਦੀ ਦੇਣੀ ਆ।
ਵਿਸਾਖੀ ਦਾ ਕਰਕੇ ਅੱਜ ਵੀ ਅੱਜ ਪੁੰਨ ਹੀ ਫਲੀਆਂ।
ਵਿਸਾਖੀ ਦਾ ਕਰਕੇ। ਅੱਜ ਪੁੰਨ ਚਾਹੇ ਫਲੀਆਂ, ਉਹ ਗੱਲ।
ਹਨਾ?
ਹਾਂ।
ਵੀ ਖੁੱਲ ਉੜਦੀਆਂ ਜਾਣ ਅੱਜ।
ਉੜਦੀਆਂ ਜਾਣ। 45-45 ਹਜ਼ਾਰ ਚ ਗਾਵਾਂ ਸਾਨੂੰ ਨਹੀਂ ਬਾਹਰ ਕਿਸੇ ਨੇ ਵੀ ਦੇਣੀਆਂ।
ਤੇ ਇੱਕ ਥੱਲੇ ਮੰਨ ਲਾ 13 14 ਬੌਲਾ ਹੀ ਆ।
ਬੌਲਾ ਬੌਲਾ, ਕੱਲ ਦੀ ਸੂਈ।
ਕੱਲ ਦੀ ਸੂਈ, ਥੱਲੇ ਮਗਰ ਵੀ ਵੱਛੀ।
ਮਗਰ ਵੀ ਵੱਛੀ ਤੇ ਆ ਵੀ ਪੂਰੀ ਸੀਲ ਠੰਡੀ, ਬਰਫ ਹੈ ਨਰੀਤ ਰਹੀ।
ਕਿਆ ਬਾਤ ਆ। ਤੇ ਇਹ ਵੀ 45 ਦੀ।
45 ਦੀ।
ਤੇ ਦੋ ਝੋਟੀਆਂ ਵੀ ਬਹੁਤ ਚੰਗੀਆਂ ਹਨਾ। ਤੇ ਆਹ ਤਾਂ ਨੀਲੀ ਰਾਵੀ ਦੀ ਸੱਜਣੋ, ਕੱਦ ਕਾਠ ਵੀ ਬਹੁਤ ਚੰਗਾ ਤੇ ਵਜਨ ਚ ਵੀ ਚੰਗੇ ਰੁਪਈਆਂ ਦੀ।
ਖੀਰੀ ਕੱਟੀ।
ਖੀਰੀ ਮੂੰਹੋਂ ਤੇ 35,000 ਦੀ।
35,000।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਭੰਗਵਾਂ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਸੱਜਣੋ। ਚਿਤੂ ਵੀਰ ਦੇ ਕੋਲੇ ਇਸ ਵੇਲੇ ਪਹੁੰਚੇ ਹੋਏ ਆ। ਬਚੱਤਰ ਸਿੰਘ ਚਿੱਤੂ ਦੇ ਨਾਂ ਨਾਲ ਮਸ਼ਹੂਰ ਆ ਸੱਜਣੋ, ਪਿੰਡ ਭੰਗਵਾਂ। ਤੇ 2-3 ਦਿਨ ਪਹਿਲਾਂ ਵੀਰ ਦੀ ਵੀਡੀਓ ਕੀਤੀ ਸੀ ਤੇ ਤੁਹਾਡੇ ਵੀ ਦਿਲੋਂ ਰਿਣੀ ਆ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਭਰਾ ਨੂੰ, ਤੇ ਪਿਆਰ ਸਤਿਕਾਰ ਦੇਣ ਦੇ ਬਜਾਏ ਫੇਰ ਦੁਬਾਰਾ ਵੀਰ ਨੇ ਉਹ ਪਸ਼ੂ ਜਿਹੜੇ ਫੋਰ ਸੇਲ ਵਿਕਾਊ ਕਰਕੇ ਨਵੇਂ ਲੈ ਆਂਦੇ ਆ, ਤੇ ਸੋਚਿਆ ਅੱਜ ਵੀ ਜ਼ਰੂਰ ਤੁਹਾਡੇ ਨਾਲ ਸਾਂਝੇ ਕਰ ਦਈਏ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਕੋਈ ਵੀ ਪਸ਼ੂ ਖਰੀਦਣਾ ਤੇ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ। ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਦਿਓ। ਅੱਜ ਸੱਜਣੋ ਦੋ ਸੂਈਆਂ ਸਵਾਈਆਂ ਤਾਜ਼ੀਆਂ ਝੋਟੀਆਂ, ਇੱਕ ਜੇ ਗੱਲ ਕਰੀਏ ਤਾਂ ਖੀਰੀ ਮੂੰਹੋਂ ਨੀਲੀ ਰਾਵੀ ਦੀ ਝੋਟੀ ਆ ਵੀਰ ਦੇ ਕੋਲੇ ਸੱਜਣੋ, 15 ਦਿਨ ਹੋ ਗਏ ਟੀਕੇ ਲੱਗੇ ਨੂੰ। ਬਾਕੀ ਬਾਈ ਕਹਿੰਦਾ ਆਪਾਂ ਯਾਰ ਹਜੇ ਕੋਈ ਗਾਰੰਟੀ ਨਹੀਂ ਦੇ ਸਕਦੇ। ਬਾਕੀ ਜਾਤ ਨਸਲ ਬਹੁਤ ਚੰਗੀ ਆ, ਸਿੰਗ ਵੀ ਦੋਨੇ ਚਿੱਟੇ ਆ। ਦੋ ਵਹਿੜਾਂ ਸੱਜਣੋ, ਇੱਕ ਸੂਈ ਸਵਾਈ ਤੇ ਇੱਕ ਗੱਭਣ, ਤੇ ਦੋਨੇ ਝੋਟੀਆਂ ਸੂਈਆਂ ਸਵਾਈਆਂ। ਚਿੱਤੂ ਨਾਲ ਕਰਾਉਣਾ ਤੁਹਾਡੀ ਜਾਣ ਪਛਾਣ। ਤੇ ਵਹਿੜ ਆ ਵੀ ਬਹੁਤ ਚੰਗੀ ਆ ਮਿੱਤਰੋ, ਕਾਲੇ ਰੰਗ ਦੀ ਤਾਜੀ ਸੂਈ ਮਗਰ ਵੱਛੀ, ਤੇ ਗੱਭਣ ਝੋਟੀ ਵੀ ਇੱਕ ਬਹੁਤ ਚੰਗੀ ਆ। ਜੇ ਉਹ ਵੀ ਗੱਲਬਾਤ ਹੋਈ ਆਪਾਂ ਵੀਰ ਨਾਲ ਕਰਾਂਗੇ। ਇਹਨਾਂ ਨੂੰ ਤੁਹਾਨੂੰ ਬੱਚੇ ਲਾ ਕੇ ਵਿਖਾ ਦਿਆਂਗੇ, ਕਿਉਂਕਿ ਧਾਰਾਂ ਧੂਰਾਂ ਸੱਜਣੋ ਤਾਜ਼ੇ ਸੂਏ ਪਸ਼ੂ ਹੁੰਦੇ ਆ ਤੇ ਉਹਨਾਂ ਦੀਆਂ ਜਦੋਂ ਆਪਾਂ ਬੱਚਾ ਲਾ ਲਈਏ ਤੇ ਚੈਕਿੰਗ ਹੋ ਜਾਂਦੀ, ਥਣਾਂ ਥੁਣਾਂ ਦਾ ਭੂਰ ਛੱਟੇ ਦਾ ਪਤਾ ਲੱਗ ਜਾਂਦਾ, ਦੁੱਧ ਬਾਅਦ ਤੁਸੀਂ ਚੋ ਲੈਣਾ। ਤੇ ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ ਤੇ ਵਧੀਏ ਅੱਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ।
ਹਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ ਜੀ।
ਹੋਰ ਸੰਧੂ ਸਾਹਿਬ ਠੀਕ ਠਾਕ?
ਵਾਹ, ਚੜ੍ਹਦੀ ਕਲਾ ਬਚਿੱਤਰ ਵੀਰੇ, ਤੂੰ ਸੁਣਾ।
ਬਸ ਠੀਕ ਆ, ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ।
ਤੇ ਚਿੱਤੂ
ਤੁਹਾਡੇ ਪੈਰਾਂ ਪਿੱਛੇ ਇੱਥੋਂ ਤੱਕ ਆਪਾਂ ਪਹੁੰਚੇ ਹਾਂ।
ਨਹੀਂ ਨਹੀਂ, ਮਾਲਕ ਕਿਰਪਾ
ਕਿਉਂਕਿ ਸਾਨੂੰ ਏਡੀ ਦੂਰ ਤੱਕ ਕੌਣ ਜਾਣਦਾ ਹੈ।
ਆ, ਸੱਚਾ ਸਤਿਗੁਰ ਆਪਣੇ ਤੇ ਮਿਹਰ ਰੱਖੇ ਹਨਾ।
ਠੀਕ ਆ। ਆਪਾਂ ਪਿਛਲੇ ਸੋਮਵਾਰ ਵੀਡੀਓ ਪਾਈ ਆ, ਪਹਿਲੀ ਵੀਡੀਓ ਸੀ ਆਪਣੀ।
ਹਾਂਜੀ ਹਾਂਜੀ, ਪਿਆਰ ਵਧੀਆ।
ਬੜੀ ਬੜੀ ਦੂਰੋਂ ਦੂਰੋਂ ਤੱਕ ਭੈਣ ਭਰਾਵਾਂ ਦੇ ਫੋਨ ਮਤਲਬ ਆਏ ਆ ਤੇ ਮਾਲ ਸਾਰਾ ਤਕਰੀਬਨ ਬਾਬੇ ਦੀ ਕਿਰਪਾ ਨਾਲ ਵਿਕ ਗਿਆ।
ਠੀਕ ਆ। ਵੀ ਧੰਨਵਾਦ ਉਸ ਅਕਾਲ ਪੁਰਖ ਦਾ ਹਨਾ, ਜਿਹਨੇ ਆਪਾਂ ਨੂੰ ਇਸ ਕਾਬਲ ਬਣਾਇਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਓਟ ਸਦਕਾ ਹੀ ਇਹ ਸਭ ਕੁਝ ਹੁੰਦਾ ਵੀਰ ਜੀ।
ਤੇ ਹਾਂਜੀ ਬਿਲਕੁਲ,
ਤੁਸੀਂ ਸਾਨੂੰ ਮਿਲੇ, ਇੱਕ ਜਰੀਆ ਬਣਿਆ, ਇਹ ਜਰੀਆ ਹੀ ਹੁੰਦਾ ਵੀਰ ਜੀ।
ਜਰੀਆ ਬਣਿਆ ਆਪਣੇ ਤਾਂ ਸਾਹ ਵੀ ਧਾਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਿੱਤੂ ਵੀਰੇ ਆਪਣਾ ਐਡਰੈਸ?
ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਗਹਿਰੀ ਮੰਡੀ, ਨੇੜੇ 3 ਕਿਲੋਮੀਟਰ ਹਟਵਾਂ ਜੰਡਿਆਲਾ ਗੁਰੂ।
ਹਾਂਜੀ ਹਾਂਜੀ, ਗਹਿਰੀ ਮੰਡੀ ਜਮਾਂ ਨੇੜੇ। ਤੇ ਨੰਬਰ ਤਾਂ ਸਕਰੀਨ ਤੇ ਲਾ ਦਈਏ।
ਸਕਰੀਨ ਤੇ ਲਾ ਦਿਓ, ਮਾੜਾ ਦੱਸਿਆ ਵੀ ਚੰਗਾ ਹੁੰਦਾ ਵਾ।
ਹਾਂ ਕਰੋ ਰਿਪੀਟ।
98156 94906, ਪਿੰਡ ਭੰਗਵਾ।
ਹਾਂਜੀ ਠੀਕ ਆ। ਹਾਂਜੀ, ਤੇ ਅੱਜ ਚਿੱਤੂ ਵੀਰੇ ਆਪਣੇ ਕੋਲੇ ਜਾਨਵਰ ਜਿਹੜੇ ਆ, ਮੰਨ ਲਾ 5-6 ਐਨੀਮਲ ਵਿਖਾਵਾਂਗੇ ਹਨਾ।
ਹਾਂ ਹਾਂਜੀ ਹਾਂਜੀ।
ਤੇ ਇਹ ਝੋਟੀ ਦੀ ਕੀ ਡਿਟੇਲ ਆ, ਕਿਹੜਾ ਸੂਆ ਸੂਈ ਆ ਤੇ ਕਿੰਨੇ ਟਾਈਮ ਦੀ ਸੂਈ ਆ?
ਇਹ ਭਾਜੀ ਪਰਸੋਂ ਸੂਈ ਆ, ਪਹਿਲਣ ਕੱਟੀ ਆ, ਚਾਰ ਦੰਦ ਮੂੰਹ ਆ,
ਠੀਕ ਆ। ਪਲੂਣ ਸੂਈ, ਮੂੰਹੋਂ ਚੌਗੀ ਤੇ ਬੱਚਾ ਕੱਟਾ ਆ ਗਿਆ।
ਚੌਗੀ, ਬੱਚਾ ਕੱਟਾ ਤੇ ਬਾਕੀ ਸੀਲ ਠੰਡੀ, ਕੋਈ ਗੱਲ ਹੀ ਨਹੀਂ ਕਰਨਾ।
ਅੱਛਾ, ਇੰਨੀ ਚੰਗੀ ਨਿਕਲੀ ਆ, ਨਾੜੂਗਾ ਨਾਲ ਗਿੱਲਾ।
ਆ ਵੀ ਇੱਧਰ ਨਾੜੂ ਨਾਲ ਆ, ਆ ਵੀ ਹਾਂ, ਪਰਸੋਂ ਸੂਈ ਆ ਨਾ ਜੇ,
ਓਕੇ ਓਕੇ। ਬਾਕੀ ਹਜੇ ਤਹਿ ਵੀ ਨਹੀਂ ਚੱਕੀ ਕੱਟੀ ਨੇ। ਜਿਹੜੇ ਭੈਣ ਭਰਾ ਪਸ਼ੂਆਂ ਦੇ ਕੰਮ ਕਰਦੇ ਉਹਨਾਂ ਨੇ ਆਪ ਹੀ ਵੇਖ ਲੈਣਾ ਵੀ ਤਾਜ਼ੀ ਆ ਜਮਾਂ।
ਤਾਜੀ ਬਿਲਕੁਲ ਬਿਲਕੁਲ ਜੀ ਜ਼ਰੂਰ।
ਤੇ ਚਿੱਤੂ ਵੀਰੇ ਇਹਨੂੰ ਕੱਢ ਕੇ ਬਾਹਰ ਫਿਰ। ਤੇ ਹੁਣ ਧਾਰਾਂ ਕਿੰਨੀਆਂ ਕਿ ਜਿਹੜੀਆਂ ਆਪਾਂ ਭਾਂਡੇ 'ਚ ਚਵਾ ਦਿਆਂਗੇ ਵੀਰੇ?
6 ਲੀਟਰ ਕਵਾਂਗੇ ਆਪਾਂ।
6 ਕਿਲੋ ਮਤਲਬ ਬੱਚੇ ਸਮੇਤ।
ਹਾਂ, ਬੱਚੇ ਸਮੇਤ।
ਤੇ ਦੁੱਧ ਤਾਂ 10-11 ਦੇ ਦੂ
ਦੁੱਧ ਤੇ ਕੱਟੀ ਨੂੰ 10 ਕਿਲੋ ਕੱਢਣਾ ਚਾਹੀਦਾ।
ਚਾਹੀਦਾ ਹਨਾ, ਆਰਾਮ ਨਾਲ।
ਹਾਂ, ਬਾਕੀ ਇੱਧਰ ਵੇ ਸੰਧੂ ਸਾਹਿਬ, ਇੱਧਰ ਉਹ ਖਲੋ ਕਰਮਾਂ ਵਾਲੀ ਇੱਧਰ
ਹਾਂਜੀ, ਕਿਆ ਬਾਤ, ਕੋਈ ਸ਼ੱਕ ਨਹੀਂ ਹਨਾ।
ਚਾਰ ਦਾ।
ਚਿੱਤੂ ਕਰਾਉਂਦਾ ਪੂਰੀਆਂ ਤਸੱਲੀਆਂ ਹਨਾ ਅਗਲੇ ਦੀਆਂ, ਵੀ ਐ ਨਾ ਕੋਈ ਕਸਰ ਨਾ ਰਹਿ ਜੇ, ਵੀ ਅਗਲਾ ਆ ਕੇ ਕਵੇ ਯਾਰ ਦੱਸਿਆ।
ਬਸ ਬਸ ਬਸ। ਸੰਧੂ ਸਾਹਿਬ ਮੇਰੀ ਗੱਲ ਸੁਣੋ, ਐ ਨੂੰ ਆਪਾਂ ਘਰਾਂ ਨੂੰ ਮਾਲ ਇਸ ਕਰਕੇ ਅੱਜ ਤੋਰਨਾ ਵਾ, ਬੜੇ ਫੋਨ ਆਏ ਭੈਣ ਭਰਾਵਾਂ ਦੇ ਵੀ ਅਸੀਂ ਤੇ ਤੁਹਾਨੂੰ ਪੈਸੇ ਪਾਤੇ, ਸਾਈ ਬਿਆਨਾ ਪਾਤਾ, ਹਾਂ ਫਰੋਡ ਹੋਵੇ।
ਹਾਂਜੀ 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 ਹਾਂ, ਵੀ ਸਾਈ ਪਾ ਤੇ ਇਹ ਨਾ ਹੋਵੇ ਕਿਤੇ ਖਣੀ ਫਰਾਡ ਹੀ ਹੋਵੇ।
ਆਹ ਘਰ ਬਾਹਰ ਆ, ਮਾਲਕ ਦੀ ਕਿਰਪਾ।
ਹਾਂ ਨਹੀਂ ਨਹੀਂ, ਘਰ ਬਾਰ ਸੱਜਣੋ ਵੀਰ ਚਿੱਤੂ ਦਾ ਵੀ ਨਜ਼ਰ ਮਾਰ ਲਓ, ਐ ਨਹੀਂ ਕੋਈ ਗੱਲ ਹੈਗੀ।
ਹਾਂਜੀ,
ਵਪਾਰ ਦੇ ਵੀ ਕਈ ਕਾਰਨ ਹੋ ਜਾਂਦੇ, ਸ਼ੌਂਕ ਵੀ ਬਹੁਤ ਹੁੰਦਾ।
ਸ਼ੌਂਕ ਦਾ ਮੁੱਲ ਹੈ ਭਾਜੀ।
ਹਾਂ ਤੇ ਸੱਜਣੋ ਤੋਰ ਚੈੱਕ ਕਰ ਲਓ, ਮੂੰਹੋਂ ਚੌਗੀ, ਕੱਟਾ ਝੋਟੀ ਦੇ ਕੋਲੇ ਆ, ਥਣ ਥੁਣ ਚੰਗਾ। ਤੇ ਚਿੱਤੂ ਵੀਰੇ ਚਵਾਈ ਚੂਈ ਬਹੁਤ ਚੰਗੀ ਹੋਊ,
ਬਾਕੀ ਬਾਹਲੀ ਕੱਟੀ ਨੂੰ ਚੁਆਈ ਲੱਗੀ ਆਗੇ, ਪੋਲੀ ਰੂੰ ਵਰਗੀ ਕੁੜੀ ਆ।
ਪੋਲੀ ਨਹੀਂ। ਠੀਕ ਆ, ਲੈ ਚੱਲ ਉੱਥੇ
ਆ ਜਾ ਪੁੱਤ, ਇੱਧਰ ਨੂੰ ਆ।
ਇੱਧਰ ਹੀ ਨਿਗਾਲਾ।
ਐ ਵੀ ਆ।
ਵੇਖੋ ਸੱਜਣੋ, ਥੱਲਿਓਂ ਸਫਾਈਆਂ ਸਫੂਈਆਂ ਕੱਟੀ ਨੂੰ ਚੰਗੀਆਂ ਲੱਗੀਆਂ ਹੋਈਆਂ ਮਿੱਤਰੋ। ਤੇ ਬੱਚਾ ਲਾਈਏ?
ਆਵੇ ਲਾ ਬੱਚਾ।
ਆਹੋ ਚਲੋ ਤਸੱਲੀ ਹੋ ਜਾਂਦੀ ਭੈਣਾਂ ਭਰਾਵਾਂ ਦੀ, ਹੈਨਾ?
ਬਸ ਬਸ, ਕਿਉਂਕਿ ਇਹ ਆ ਪਹਿਲੇ ਸੂਏ ਸੂਈ।
ਹਾਂ, ਕਈ ਵਾਰੀ ਅਗਲਾ ਕਹਿੰਦਾ ਔਲ ਨਾ ਕਰਦੀ ਹੋਵੇ ਤੇ ਕਈ ਕਾਰਨ ਆ ਜਾਂਦੇ ਆ।
ਔਲ ਨਾ ਕਰਦੀ ਹੋਵੇ, ਹਾਂਜੀ ਹਾਂਜੀ, ਮੜਾ ਪਾਣੀ ਲਿਆਓ।
ਕਿਵੇਂ ਚਿੱਤੂ ਵੀਰੇ?
ਮੈਂ ਕਿਹਾ ਕੱਟੀ ਬਾਹਲੀ ਚੰਗੀ ਨਿਕਲੀ ਆ।
ਅੱਛਾ, ਵੀ ਜੈਲੀ ਜੂਲੀ ਵੀ ਤੇ ਵੀ ਔਲ ਉਲ ਕੀਤੀ ਨਹੀਂ ਵਿਚਾਰੀ ਨੇ।
ਆ ਬਿਲਕੁਲ ਨਹੀਂ ਕੀਤੀ ਕੱਟੀ ਨੇ ਔਲ।
ਕਹਿੰਦਾ ਇਹ ਲੱਤਾਂ ਮਾਰਨ ਦੇ ਟਾਈਮ ਵੀ 6 ਤੋਂ ਸਟਾਰਟ ਹੋ ਗਈ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ।
ਤੇ ਪਸਮਾਚਵਾਂ ਵਿਰਲਾਂ ਵਰਲਾਂ ਚੰਗੀਆਂ ਕੱਟੀ ਨੂੰ।
ਬੜਾ ਥਣ ਵੇਖਿਓ ਕਿਤਨਾ ਕੱਟੀ ਕੱਢਦੀ ਆ।
Okay okay okay.
ਆ
ਲਓ ਵੀ ਸੱਜਣੋ,
ਓਏ ਓਏ,
ਥਣ ਬਹੁਤ ਚੰਗਾ ਝੋਟੀ ਨੇ ਪਸਮਾ ਕਰ ਲਿਆ। ਤੇ ਬਾਕੀ ਤੁਹਾਨੂੰ ਥੋੜੀ ਕੈਮਰੇ ਕੂਮਰੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ।
ਇੱਧਰ ਦੇਖਿਓ,
ਹਾਂਜੀ ਹਾਂ, ਨਹੀਂ ਓਕੇ ਆ। ਪਸਮਾ ਕਰਕੇ ਥਣ ਬਹੁਤ ਵਧੀਆ ਕੱਢਦੀ ਆ, ਹਨਾ?
ਮੈਂ ਨਾ ਜਿੱਦਾਂ ਦੂਜੇ ਸੂਏ ਹੁੰਦੀ ਆ, ਤੇ ਅਜੇ ਜਿਉਂ ਜਿਉਂ ਸੰਧੂ ਸਾਹਿਬ ਚਵਾਈਆਂ ਹੋਈਆਂ ਗਈਆਂ ਨਾ ਕੱਟੀ ਦੀਆਂ, ਤੇ ਕੱਟੀ ਨੇ ਪੂਰਾ ਰੋਕ ਰੋਕ ਦਾ ਥਣ ਬਣਾਊ ਤੇ ਭੂਰ ਨਹੀਂ, ਭੂਰ ਛੱਟਾ ਕੋਈ ਨਹੀਂ ਕੱਟੀ ਦਾ।
ਹਾਂ ਹਾਂ, ਵਾਕਈ ਵਾਕਈ ਵਾਕਈ। ਲੇਵੇ 'ਚ ਵੀ ਆ ਗਈ, ਬਾਕੀ ਬੱਚਾ ਚੱਟੀ ਜਾਂਦੀ ਆ ਮਿੱਤਰੋ, ਕਿਉਂਕਿ ਬੱਚੇ ਤੇ ਪਸਮਾ ਕੀਤਾ ਤੇ ਇਹਨੇ ਕਰਮ ਵਾਲੀ ਨੇ ਇਹਦਾ ਕੋਈ ਆਪਾਂ ਨੂੰ ਐ ਨਹੀਂ ਹੈਗਾ ਵੀ ਓਕੇ ਰਿਪੋਰਟ ਆ।
ਠੀਕ ਹੈ ਜੀ। ਆ ਇੱਕ ਵਾਰੀ ਮੜ ਗਿਆ ਨੂੰ ਵਿਖਾ। ਹਾਂ, ਵੇਖੋ ਇੱਧਰ ਜਰਾ।
ਹਾਂ, ਲੇਵੇ 'ਚ ਆ ਗਈ। ਹਾਂ, ਨਹੀਂ ਕੋਈ ਸ਼ੱਕ ਨਹੀਂ, ਬਹੁਤ ਚੰਗੀ।
ਠੀਕ ਆ, ਨਹੀਂ ਲੱਭਦੀਆਂ, ਨਹੀਂ ਲੱਭਦੀਆਂ ਪਹਿਲਾਂ ਇਦਾਂ ਦੀਆਂ।
ਹਾਂ, ਇੰਨੀਆਂ ਜੈਲੀਆਂ ਜੂਲੀਆਂ ਤੇ ਇੰਨੇ ਲੇਵੇ ਖੁੱਲੇ ਦੀ, ਸਿੰਗ ਵੀ ਚੰਗਾ।
ਹਾਂਜੀ,
ਤੇ ਚਿੱਤੂ ਵੀਰੇ ਫਿਰ ਇਹ ਰੇਟ ਆਪਾਂ ਜੋ ਉਦਣ ਵਾਲੀ ਗੱਲ ਹੀ ਬਣੇ ਵੀ ਜਿਹੜੇ ਚੜ੍ਹਦੀਆਂ ਦੇ ਸਟੇਟਸ ਹੀ ਲੱਗਣ ਤੇਰੇ।
ਰੇਟ ਸੰਧੂ ਸਾਹਿਬ ਕਹਾਣੀ ਪਤਾ ਕੀ ਆ, ਰੇਟ ਨਹੀਂ ਆਪਾਂ ਕੋਈ ਵੀ ਕਰਨਾ।
ਠੀਕ ਆ।
ਅੱਜ ਆ ਵਰੇ ਵਰੇ ਦਾ ਦਿਨ, ਵਿਸਾਖੀ ਦਾ ਦਿਨ, ਠੀਕ ਆ, ਨਫੇ ਤੇ ਲੈਂਦੇ ਰਹਿੰਦੇ ਸਾਲ ਸਾਰਾ ਹੀ,
ਹਾਂ, ਸਾਰਾ ਸਾਲ ਮਹਾਰਾਜ ਕਿਰਪਾ ਰੱਖੇ।
ਛੋਟਾ ਜਿਹਾ ਹੀ ਆਪਾਂ ਇਹਦਾ ਮੁੱਲ ਕਰਨਾ ਵਾ ਤੇ ਲੈਣ ਦੇਣ ਹੀ ਇਹਦਾ ਕਹਿਣਾ ਵਾ।
ਹਾਂਜੀ, ਬਸ ਐਂ ਅਗਲੇ ਐਂ ਕਵੇ ਵੀ ਚਿੱਤੂ ਵੀਰੇ ਪੈਸੇ ਆ ਗਏ ਤੇਰੇ ਖਾਤੇ ਤੇ ਝੋਟੀ ਸਾਡੀ ਭੇਜ ਦੇ।
85 ਦੀ ਕੱਟੀ ਦੇ ਦਈਏ,
ਕਰ ਦਈਏ ਮਾਨਤਾ।
ਕਰ ਦਈਏ, 5000 ਦਾ ਮਾਨਤਾਨ ਕਰਾਂਗੇ, ਉਹਦੇ ਚੋਂ ਕੋਈ ਨਹੀਂ ਜਾਊ।
ਹਾਂ ਠੀਕ ਹੈ, 80,000 ਦੀ ਕੋਈ ਸ਼ੱਕ ਨਹੀਂ।
80 ਦੀ ਕੱਟੀ, ਠੀਕ ਹੈ, ਓਕੇ।
ਹਾਂ ਓਕੇ ਆ। ਲਓ ਵੀ ਸੱਜਣੋ, 80,000 ਦੀ ਕੱਟੀ ਪੂਰੀ ਚੰਗੀ ਆ, ਪਲੂਣ ਸੂਈ ਤਾਜੀ ਚੌਗੀ ਮੂੰਹੋਂ, ਤੇ ਜਦੋਂ ਤਹਿ ਤੂੰ ਚੱਕ ਲਈ ਨਾ ਕਰਮ ਵਾਲੀ ਨੇ 10-11 ਕਿਲੋ ਦੁੱਧ ਦੇਈ ਜਾਣਾ ਮਿੱਤਰੋ, ਚੰਗੀ ਆ।
10 ਕਿਲੋ ਕੱਟੀ, 10 ਕਿਲੋ ਕੱਟੀ ਦੁੱਧ ਕਰੂਗੀ,
ਹਾਂ ਦੇ ਦੂਗੀ, ਕੋਈ ਸ਼ੱਕ ਨਹੀਂ, ਚੰਗੀ ਆ।
ਬਹੁਤ ਚੰਗੀ ਕੱਟੀ।
ਤੇ ਅੱਗੇ ਇੱਕ ਇਹ ਆ ਗਈ ਹੈ ਨਾ,
ਹਾਂਜੀ ਹਾਂਜੀ, ਇਹ ਸੂਈ ਆ ਜੀ। ਮੈਂ
ਇਹ ਵੀ ਤਾਜੀ ਸੂਈ ਆ ਨਾ?
ਇਹ ਵੀ ਪਰਸੋਂ ਸੂਈ ਆ।
ਓਕੇ
ਹਾਂਜੀ, ਵਿਖਾਈ ਇਹਨੂੰ ਕੱਢ ਕੇ।
ਹਾਂ, ਕੱਢ ਗਏ ਇਹ ਵੀ।
ਆ ਜਾ।
ਤੇ ਸੂਆ ਕਿਹੜਾ ਸੂਈ ਆ ਜੀ?
ਦੂਜਾ ਸੂਆ,
ਦੂਜਾ ਸੂਆ। ਤੇ ਬੱਚਾ ਕੀ ਇਹਦੇ ਕੋਲੇ?
ਬੱਚਾ ਕੱਟਾ,
ਇਹਦੇ ਕੋਲੇ ਕੱਟਾ ਕੇ ਕੱਟੀ ਆ?
ਇਹਦਾ ਵੀ ਕੱਟਾ ਆ ਤੇ ਉਹਦਾ ਵੀ ਕੱਟਾ ਹੀ ਆ, ਦੋਵਾਂ ਦੇ ਮਗਰ ਕੱਟੇ ਹੀ ਆ।
ਦੋਵਾਂ ਮਗਰ ਕੱਟੀ ਆ ਗਈ। ਓਕੇ ਓਕੇ। ਸਿੰਗ ਸੁੰਗ ਚੰਗਾ ਸੱਜਣੋ, ਝੋਟੀ ਦਾ ਵਜਨ ਵਜਨ ਸੋਹਣਾ ਤੇ ਥਣ ਚੰਗਾ ਕੰਮ ਦਾ ਲੱਗਾ ਹੋਇਆ।
ਹਾਂਜੀ, ਕਿਤੇ ਪਸਮਾ ਵੇਖਿਓ ਕੱਟੀ ਨੂੰ ਲੱਗਦਾ ਹੋਵੇ।
ਠੀਕ ਆ, ਵੇਖਿਓ ਸੱਜਣੋ, ਕਰੋ ਚੈੱਕ। ਲੇਵੇ ਲੂਵੇ ਦੀ ਬੜੀ ਬਰੀਕੀ ਲੱਗੀ ਆ ਝੋਟੀ ਨੂੰ, ਸਾਰੀ ਸ਼ਾਹ ਕਾਲੀ। ਮੋੜ ਲੋ ਚਿੱਤੂ ਵੀਰੇ।
ਜਾਂਦੀ ਕਰਮਾਂ ਵਾਲੀ ਬੱਚੇ ਤੇ ਲੇਵਾ ਲੂਆ ਚੰਗਾ। ਇਹਨੇ ਦੁੱਧ ਕਿੰਨਾ ਕੁ ਪਾ ਦੂਗੀ?
ਇਹ ਭਾਜੀ ਇੱਕ ਗੱਲ ਹੈਗੀ ਜੇ।
ਹਾਂਜੀ।
ਇਹ ਨਾ ਪਹਿਲੇ ਸੂਏ ਨੇ ਦੁੱਧ 10 ਕਿਲੋ ਕੱਢਿਆ ਵਾ।
ਓਕੇ।
ਤੇ ਹੁਣ ਇਹਦੇ ਕੋਲ ਪਰਸੋਂ ਦੀ ਸੂਈ ਉੱਪਰ,
ਹਾਂ,
ਪਰਸੋਂ ਦੀ ਸੂਈ ਕੋ ਕੱਟੀ ਕੋ ਦੁੱਧ ਐ ਟਾਈਮ ਤੇ 8 ਕਿਲੋ ਆ।
ਪਰਸੋਂ ਦੀ ਸੂਈ ਥੱਲੇ ਐਤਕੀ 12 ਦੁੱਧ ਦੇ ਜੂ ਹਨਾ, ਇੰਨਾ ਤਾਂ ਪਾ ਦੂ ਕਰਮਾਂ ਵਾਲੀ, ਖੁੱਲਾ ਡੁੱਲਾ।
ਪਰਸੋਂ ਦੀ ਸੂਈ ਕੋ ਪਾਊਗੀ, ਰਮਾਨ ਨਾ ਪਾਊਗੀ। ਹਾਂ ਪਾਊਗੀ। ਕੋਈ ਉਹ ਜਿੱਦਾਂ ਉਹ ਭਾਊ ਨੋਕ ਸੋ ਨਹੀਂ ਆ, ਪਰਸੋਂ ਦੀ ਮੈਂ ਵੀਡੀਓ ਵੇਖਣ ਡਿਆ, ਉਹ ਮੈਨੂੰ ਆਂਦਾ ਵੀ ਕੋਈ ਨਾ ਚੁੰਚੇ ਤੇ ਆਪਣਾ ਕੌਲੀ ਨਾਲ ਲੈ ਗਈ ਤੇ ਬੋਲੀ ਬਣਾ ਕੇ ਭਾਵੇਂ ਖਾ ਕੇ ਖੜੀ, ਇਹ ਬੋਲੀ ਬਣ ਡਈ ਆ।
ਹਾਂਜੀ। ਹਾਂ, ਅੱਛਾ, ਉਹ ਕੰਮ ਇਹ ਵੀ ਆ, ਇਹ ਇੱਥੇ ਵੀ ਚਮਚਾ ਤੇ ਕੌਲੀ ਲੈ ਆਵੇ
ਉਹ ਕੰਮ ਇਹੋ ਹੀ ਆ, ਚਮਚਾ ਤੇ ਕੌਲੀ ਕੋਈ ਆਪਣੀ ਨਾਲ ਲੈ ਆਵੇ, ਬੋਲੀ ਬਣਾ ਕੇ ਖਾਵੇ।
ਤੇ ਬੌਲੀ ਬਣਾ ਕੇ ਖਾ ਸਕਦਾ। ਓਕੇ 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 ਓਕੇ,
ਬਾਕੀ ਬੱਚਾ ਲਾ ਕੇ ਵਿਖਾ ਦਿੰਦੇ ਤੁਹਾਨੂੰ।
ਠੀਕ ਹੈ ਠੀਕ ਹੈ ਠੀਕ।
ਪਰੋਂ ਪਰੋਂ
ਲਓ ਵੀ ਸੱਜਣੋ, ਬੱਚਾ ਜਿਹੜਾ ਨਾ ਦੂਜੀ ਝੋਟੀ ਸੂਈ ਥੱਲੇ ਵੀ ਛੱਡਤਾ ਵੀ ਤੁਹਾਨੂੰ ਨਾ ਤਸੱਲੀ ਹੋ ਜਾਊਗੀ ਕਿ ਵਾਕਈ ਬੌਲਾ ਜਮਾਂ ਹੀ ਇਹਦਾ ਤਾਂ, ਹਨਾ। ਹਜੇ ਇਹਨੇ ਰੰਗ ਹੀ ਨਹੀਂ ਚੇਂਜ ਕੀਤਾ ਦੁੱਧ ਦਾ।
ਬਾਹਲੀ ਕੁੜੀਆ ਸੀਲ ਠੰਡੀ ਕੱਟੀ ਨਿਕਲੀ ਆ।
ਠੀਕ ਹੈ, ਨਹੀਂ ਝੋਟੀ ਵੀ ਚੰਗੀ ਆ, ਜਦੋਂ ਢਿੱਡ ਭਰ ਲਿਆ ਤੇ ਹੋਰ ਜਚੂਗੀ ਚਿੱਤੂ ਵੀਰੇ ਇਹ।
ਇਹ ਜਚੂਗੀ ਜਚੂ
ਲਓ ਵੀ ਸੱਜਣੋ, ਪਸਮਾ ਕੀਤਾ ਝੋਟੀ ਨੇ ਤੇ ਕਿੱਲੇ ਠੋਕਤੇ ਆ।
ਪਸਮ ਪੀ ਕੱਟੀ ਵੇ ਇੱਕ ਨੰਬਰ ਦਾ।
ਹਾਂ, ਕੋਈ ਸ਼ੱਕ ਨਹੀਂ, ਵੇਖਿਓ ਚੋਣ ਲੱਗਾ। ਨਹੀਂ ਠੀਕ ਆ ਜੱਟਾ। ਲਓ ਵੀ ਮਿੱਤਰੋ, ਅਗਲੇ ਦੋਨਾਂ ਥਣਾਂ ਦੀ ਆਪਣੀ ਤਸੱਲੀ ਹੋ ਗਈ, ਹੁਣ ਆਪਾਂ ਮਗਰਲਿਆਂ ਦੀ ਕਰੀਏ। ਤੇ ਤੂੰ ਵੀਰੇ ਮਗਰਲਿਆਂ ਚੋਂ ਮਾਰੀ ਦੋ ਦੋ ਧਾਰਾਂ।
ਲਓ ਜੀ ਜ਼ਰੂਰ
ਨਹੀਂ ਠੀਕ, ਚੋਣ ਚਾਣ ਵੀ ਪੋਲਾ ਨਾ, ਹਾਂ ਰੂੰ ਵਰਗੀ ਪੋਲੀ ਜਿਵੇਂ ਕਹਿ ਦਈਏ ਹਨਾ।
ਇੱਧਰ ਵੇਖ ਸਹੀ ਇਹਦਾ ਹੈ,
ਹਾਂ ਠੀਕ ਆ, ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ।
ਕੋਈ ਗੱਲ ਹੀ ਨਹੀਂ ਕਰਨ ਵਾਲੀ ਸੰਧੂ ਸਾਹਿਬ। ਇੱਧਰ ਦੇਖੋ ਕੱਟੀ ਹੈ।
ਹਾਂ ਨਹੀਂ ਚੰਗੀ ਕੱਟੀ, ਖਿੜਦੀ ਵੀ ਚੰਗੀ ਆਉਂਦੀ ਆ। ਜੇ ਟਾਈਮ ਵੀ ਕੀ ਵੀਡੀਓ ਬਣਾਉਣ ਦਾ, 10 ਸਵਾ ਦਸ ਦਾ ਟਾਈਮ ਆ, ਸੁਬਾਹ ਦੇ ਟਾਈਮ ਤਾਂ ਬਣਾਈ ਜਾਂਦੇ ਆ ਤੇ ਸ਼ਾਮ ਤੱਕ ਤਾਂ ਪੂਰੀਆਂ ਖੜਨਗੀਆਂ ਥੱਲਿਓਂ।
10 ਵਜੇ ਜੇ। ਹਾਂਜੀ ਹਾਂਜੀ ਬਿਲਕੁਲ। ਖੇੜੂ ਖੇੜੂ ਪੂਰੀ ਕੱਟੀ ਪਿਆ
ਹਾਂ ਦੁੱਧ ਵਾਲੀ ਆ।
ਦੁੱਧ
ਤੇ ਚਿੱਤੂ ਵੀਰੇ ਇਹ ਆਪਾਂ ਅੱਜ ਫਿਰ ਜਿਵੇਂ ਵਿਸਾਖੀ ਤੇ ਹੁਣ ਇਹ ਕਿੰਨੇ ਦੀ ਆਫਰ ਲਾਤੀ?
ਇਹਦੀ ਆਫਰ ਹੀ ਲਾਈ ਅੱਜ ਹੈ
ਹਾਂ
95 ਦੀ ਦੇ ਦਈਏ ਝੋਟੀ
ਹੋਰ ਕਰੀਏ ਮਾਨਤਾਨ, ਉਹ ਆਪਣੀ ਕੱਟੀ ਚੰਗੀ ਆ, 80 ਦੀ ਦਿੰਨੇ ਆ
ਕਰੀਏ। ਆਹੋ 90,000 ਚ ਛੋੜ ਹੋਊਗੀ ਬਸ।
ਇਹਦੀ, 90,000 ਚੋਂ 200 ਰੁਪਈਆ।
ਹਾਂ 200 ਰੁਪਇਆ ਛੋੜ ਬਸ।
ਠੀਕ ਆ।
ਬਾਕੀ ਬਾਹਰੋਂ ਲੱਭਣੀ ਨਹੀਂ ਕੱਟੀ ਏਦਾਂ 12 ਕਿਲੋ ਦੁੱਧ ਬਹੁਤ ਜ਼ਿਆਦਾ ਕੱਟੀ ਚੰਗੀ ਨਿਕਲੂਗੀ
ਹਾਂ 12 ਕਿਲੋ ਦੁੱਧ ਵਾਲੀ। ਨਹੀਂ ਓਕੇ ਰਿਪੋਰਟ ਆ, ਤਸੱਲੀ ਵੀ ਹੁਣ ਹੋ ਗਈ, ਸੂਪੀ ਕਰਪੀ ਗਰਮੀ 'ਚ ਲਹਿਰੇ ਦੇਊਗੀ।
ਸੂਪੀ। ਬਿਲਕੁਲ ਬਿਲਕੁਲ।
ਸਾਰੀਆਂ ਗਰਮੀਆਂ ਦੁੱਧ ਪੀ ਕੇ ਵੀ ਅਗਲਾ 65,000 ਦੀ ਭਾਵੇਂ 4 ਮਹੀਨੇ ਚੋਂ ਕੇ ਫੜਾ ਦੇ ਤੋਕੜ।
ਐ ਥਣ ਕੱਲਾ ਕੱਲਾ ਤੋਕੜ। ਹਾਂ ਥਣ ਵੇਖ ਕੱਲਾ ਕੱਲਾ ਥਣ ਲੱਗਾ।
ਮੈਂ ਨਾ ਯਾਰ ਬਾਹਲੀ ਖਰੀ ਆ ਕਰਮਾਂ ਵਾਲੀ। ਵੇਖਿਓ ਸੱਜਣੋ, ਤੇ ਅੱਗੇ ਆ ਵਹਿੜ ਆ ਗਈ ਹਨਾ ਗਾਂ, ਗਊ ਆ।
ਵੈੜ ਗਊ।
ਇਹਦੀ ਕੀ ਡਿਟੇਲ ਆ ਵੀਰੇ?
ਇਹ ਭਾਜੀ ਕੱਲ ਰਾਤ ਤੜਕੇ ਸੂਈ ਆ।
ਅੱਛਾ, ਜਮਾਂ ਤਾਜੀ ਇਹ ਵੀ ਆ।
ਹਾਂਜੀ ਹਾਂਜੀ, ਆਵੇ ਆਪਣੇ ਘਰੇ ਸੂਈ ਆ, ਨਾੜੂਆ ਵੀ ਨਾਲ ਇਹਦਾ ਵੀ।
ਹਾਂ, ਬੱਚਾ ਵੱਛੀ ਆ।
ਬੱਚਾ ਵੱਛੀ ਮਗਰੇ ਦੇ।
ਤੇ ਸੂਆ ਕਿਹੜਾ ਸੂਈ ਆ ਚਿਤੂ ਵੀਰੇ?
ਸੂਆ ਭਾਜੀ ਕੋਈ ਆਪਣੀ ਸਮਝ ਕਰੇ ਦੂਜਾ ਹੋਊਗਾ, ਜੇ ਦੂਜਾ ਨਾ ਹੋਊ ਤੇ ਤੀਜਾ ਹੋਊਗਾ।
ਠੀਕ ਆ। ਹਾਂ ਨਹੀਂ ਓਕੇ, ਗਾਂ ਦੁੱਧ ਵਾਲੀ ਆ।
ਆ ਗਾਂ ਦੁੱਧ ਵਾਲੀ, ਗਾਂ ਨੇ ਦੁੱਧ ਕਹਿੰਦੇ ਵੀ 17-18 ਕਿਲੋ ਮੈਂ ਦੂਜੇ ਸੂਏ ਪਾਇਆ ਵਾ, ਠੀਕ ਆ।
ਹੁਣ ਇਹਦੇ ਦੇਤਾ ਹੋਊਗਾ, ਦੇਤਾ ਹੋਊ।
ਹੁਣ ਇਸ ਟਾਈਮ ਤੇ ਕੋਈ ਜਿਹੜਾ ਮਰਜ਼ੀ ਕੌਲੀ ਚਮਚਾ ਲੈ ਵੇ ਤੇ 12 ਜਾਂ 13 ਕਿਲੋ ਬੋਲਾ ਹੋਊਗਾ।
ਹਾਂ, 12 ਤੋਂ 13 ਕਿਲੋ ਬੌਲਾ ਇਸ ਵੇਲੇ ਇਹਦੇ ਕੋਲੇ ਹਾਜ਼ਰ ਆ।
ਹਾਂ ਬਿਲਕੁਲ ਜੀ ਬਿਲਕੁਲ।
ਖੁੱਲਾ ਹੋਊਗਾ ਇਹਨਾਂ ਤਾਂ। ਠੀਕ ਹੈ, ਠੀਕ ਠੀਕ। ਲੈ ਆ ਵੀਰੇ, ਲੇਵਾ ਚੰਗਾ ਸੱਜਣੋਂ ਗਾਂ ਦੇ ਥੱਲੇ
ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ, ਬਹੁਤ ਹੀ ਜ਼ਿਆਦੀ ਅੰਤੀ ਇਹਨੂੰ।
ਵੀ ਜੈਲੀ ਇੰਨੀ ਆ ਹਨਾ। ਠੀਕ ਹੈ, ਠੀਕ। ਸੀਲ ਬਹੁਤ ਆ ਸੱਜਣੋਂ,
ਹਾਂ ਅਜੇ ਆ ਮਾੜੀ ਪਾਣੀ ਲਈ
ਤੇ ਥਣ ਵੀ ਬਹੁਤ ਚੰਗਾ ਕੰਮ ਦਾ ਲੱਗਾ ਹੋਇਆ।
ਅਜੇ ਜਦੋਂ ਕੱਟੀ ਪਸ਼ੂ ਵੱਛੀ ਪਸ਼ੂ ਦੀ ਨਾ ਤੇ ਹੋਰ ਦਾ ਹੋਰ ਹੀ ਹੋ ਜਾਂਦੀ ਆ।
ਹਾਂ ਓਕੇ। ਬਾਕੀ ਥਣ ਹੁਣ ਵੀ ਬਹੁਤ ਕੰਮ ਦਾ ਹਨਾ।
ਬਿਲਕੁਲ ਬਿਲਕੁਲ। ਰੱਸੀ ਨਹੀਂ ਪਾਉਣ ਦੀ ਲੋੜ, ਤੇ ਜੇ ਕੋਈ ਮਿੱਤਰ ਭਰਾ ਨੇ ਪਾਉਣੀ ਆ ਰੱਸੀ, ਕਈ ਵਹਿਮ ਕਰ ਜਾਂਦੇ ਆ ਵੀ ਇਹ ਰੱਸੀ ਪਾਉਣੀ ਚਾਹੀਦੀ ਆ, ਤੇ ਕੋਈ ਗੱਲ ਨਹੀਂ, ਪਵਾ ਵੀ
ਹਾਂ ਵੀ ਕਈ ਵਹਿਮ ਵੀ ਕਰ ਜਾਂਦੇ ਆ ਵੀ ਗਾਂ ਨੂੰ ਪਾਉਣੀ ਚਾਹੀਦੀ ਆ, ਤੇ ਫਿਰ ਪਵਾ ਵੀ ਦੇਵੇਗੀ। ਓਕੇ ਓਕੇ ਓਕੇ।
ਰੱਸੀ ਲੈਂਦੀ ਆ ਕਿ ਨਹੀਂ ਲੈਂਦੀ।
ਲਓ ਵੀ ਸੱਜਣੋ, ਚਿਤੂ ਵੀਰ ਨੇ ਨਾ ਇਹ ਵੀ ਤੁਹਾਡੀ ਤਸੱਲੀ ਕਰਾਈ ਆ ਵੀ ਕਈ ਵਾਰੀ ਫਿਰ ਅਗਲਾ ਕਹਿੰਦਾ ਇਹ ਨਾ ਹੋਵੇ ਗਾਂ ਨਿਆਣਾ ਨਾ ਲੈਂਦੀ ਹੋਵੇ, ਤੇ ਢੰਗਾ ਲੈਣਾ ਵੀ ਜ਼ਰੂਰੀ ਹੁੰਦਾ ਗਾਂ ਨੂੰ, ਜ਼ਰੂਰੀ ਆ।
ਨਾ ਨਾ ਲੈਂਦੀ ਗਾਂ ਦਾ ਤੇ ਜ਼ਰੂਰੀ ਵਾ।
ਭਾਵੇਂ ਵੀਰ ਕਹਿੰਦਾ ਵੀ ਤੁਸੀਂ ਯਾਰ ਪਾਇਓ ਤੇ ਭਾਵੇਂ ਨਾ ਪਾਇਓ, ਕਈ ਵਾਰੀ ਆਪਾਂ ਘੋਲ ਕਰੀ ਜਾਂਦੇ ਵੀ ਛੱਡ ਯਾਰ ਇਹ ਕਿਹੜਾ ਹੈਲਦੀ ਆ, ਕਿੱਥੇ ਲੱਤਾਂ ਬੰਨ੍ਹਦੇ ਫਿਰਾਂਗੇ ਹਨਾ, ਐਂ ਹੀ ਝੁੱਲ ਗਏ।
ਬਾਕੀ ਦੁੱਧ 20 ਕਿਲੋ ਵੱਛੀ ਪਾ ਦੂਗੀ, ਪਾ ਦੂਗੀ।
ਪਾ ਦੂਗੀ ਯਾਰ।
ਚੋਣ ਵੇਖੀ ਤੁਸੀਂ ਸੰਧੂ ਸਾਹਿਬ ਇੱਧਰ ਦੇਖਿਓ
ਸਰੀਰਕ ਢਾਂਚਾ ਬਾਹਲਾ ਚੰਗਾ। ਨਹੀਂ ਠੀਕ ਆ, ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ। ਵਹਿੰਦੀ ਬਾਲਟੀ ਭਰ ਦਿਆ ਕਰੂ, ਆਉਂਦਾ ਕੱਪ ਤਾਂ ਨੂੰ ਖੇਡਦਾ।
ਆ ਵੇ ਸਹੀ ਇੱਧਰ
ਨਹੀਂ ਠੀਕ ਆ, ਮਗਰਲਿਆਂ ਚੋਂ ਵੀ ਮਾਰਦੇ ਚਿੱਤੂ ਵੀਰੇ। ਨਹੀਂ ਓਕੇ ਆ,
ਆੜੀ ਵਾਲੀ ਮੋਟੀ ਧਾਰ ਹੁੰਦੀ, ਵੈੜ ਦੀ ਗੱਲ ਹੀ ਕੋਈ ਨਹੀਂ ਹੈ।
ਨਹੀਂ ਚੰਗੀ। ਥਣ ਲੇਵਾ ਵੀ ਚੰਗਾ ਕਰਮਾਂ ਵਾਲੀ ਕੋਲੇ, ਨਾਲੇ ਮਾਲ ਮਿਕਸ ਜਿਹਾ ਹੋ ਗਿਆ ਆਪਣਾ ਅੱਜ।
ਇੱਧਰ ਵੇਖੋ,
ਨਹੀਂ ਓਕੇ ਆ। ਲੈ ਕਿਲੋ ਦਾ ਤੈਨੇ ਕੱਢ ਵੀ ਦਿੱਤਾ ਕਰਨ।
ਕੋਈ ਟੁੱਟ ਕੱਟ ਕੇ ਨਹੀਂ ਆਉਂਦੀ। ਇੱਥੋਂ ਦੀ ਜਿਹੜਾ ਥਣ ਫੜੋਗੇ ਨਾ, ਗਾਂ ਫੜੋਗੇ ਮੱਝਾਂ ਵਾਂਗੂ ਤੇ ਜੀ ਆਊਗੀ ਮੋਟਰ ਚੱਲਦੀ ਜਿੱਦਾਂ ਕਿੱਲੇ ਠੋਕ ਦਿੰਦੀ ਆ।
ਓਕੇ ਰਿਪੋਰਟ ਆ ਵੀ ਜਦੋਂ ਹਾਂ ਜਦੋਂ ਠੋਕਦੀ ਕਿੱਲੇ ਹੀ ਠੋਕ ਦਿੰਦੀ ਆ। ਤੇ ਇਹ ਕਿੰਨੇ ਦੀ ਕਰੀਏ ਅੱਜ ਫਿਰ? ਹੁਣ ਵਿਸਾਖੀ ਤੇ ਵੀ ਜਾਣ ਦੇਗੇ, ਅੱਜ ਨਫਾ ਨਾ ਲਈਏ।
ਤੇ ਮਾਲ ਸਾਰਾ ਨਫਾ ਨਹੀਂ ਅੱਜ ਕੋਈ ਵੀ ਲੈਣਾ।
ਠੀਕ ਆ।
ਅੱਜ ਪਹਿਲਾਂ ਤੁਹਾਡੇ ਨਾਲ ਇਹ ਗੱਲ ਕੀਤੀ ਵੀ ਅੱਜ ਮਹਾਰਾਜ ਦੀ ਕਿਰਪਾ ਬਾਬੇ ਸ਼ਹੀਦਾਂ ਵਾਲੇ ਦੀ ਵੀ ਵੇਚ ਦੇਣਾ ਮਾਲ ਸ਼ਾਮਾਂ ਤੱਕ।
ਹਾਂਜੀ ਹਾਂਜੀ। ਚਮਕ ਤਮਕ ਚੰਗੀ ਹੈ ਨਾ।
ਹਾਂ 55,000 ਦੀ ਦੇ ਦਈਏ, ਕਰ ਦਈਏ 5000 ਦਾ ਕਰ ਦਈਏ ਮਾਨ,
ਨਹੀਂ ਕਰ ਦਈਏ ਮਾਨ ਤਾਂ ਕ੍ਰੋਸ ਅੰਗ ਆ। ਹੋਰ ਹੁੰਦਾ ਤਾਂ ਹੋਰ ਵੀ ਕਰਦੇ, ਨਹੀਂ ਤਾਂ ਫਿਰ
47,000 ਦੀ ਗੱਲ ਦੇ ਦੇਣੀ।
47 ਦੀ 45 ਚ ਨਹੀਂ ਆਉਂਦਾ ਕੁਛ?
ਹਾਂ 45 ਦੇ ਵਿੱਚ ਇਹ ਜੇ ਵੀ ਬਚਦਾ 100 ਰੁਪਈਆ ਵੀ ਨਹੀਂ ਬਚਦਾ।
ਅੱਛਾ।
ਦੇ ਦਾਂਗੇ, 45 ਦੀ ਦੇ ਦਾਂਗੇ।
ਅੱਛਾ।
ਲੈਣਾ ਕੁਛ ਨਹੀਂ।
ਓਕੇ।
45,000 ਚੋਂ ਬਚਦਾ 100 ਰੁਪਈਆ ਵੀ ਨਹੀਂ ਆ, ਪਰ ਦੇ ਦੇਣੀ ਆ।
45 ਦੀ।
ਹਾਂ, 45 ਦੀ।
ਚਲੋ ਮਾਨ ਤਾਨ ਨਾਲ ਕੋਈ 5-400 ਨਫਾ ਦੇ ਜੇ ਉਹਦਾ ਧੰਨਵਾਦ।
ਚਲੋ ਧੰਨਵਾਦ ਆ। ਬਾਕੀ ਆਪਾਂ ਪਹਿਲਾਂ ਇਹ ਗੱਲ ਸ਼ੁਰੂ ਚ ਆਖੀ ਆ ਕਿ ਅੱਜ ਨਫੇ ਨੁਫੇ ਵਾਲੇ ਬੰਦੇ ਨਹੀਂ ਜਾਣਾ।
ਹਾਂ, ਓਕੇ ਰਿਪੋਰਟ ਵੀ ਅੱਜ ਰੂਹ ਦੀਆਂ ਗੱਲਾਂ ਰੂਹ ਨਾਲ ਹੀ ਆ।
ਹਾਂ, ਰੂਹ ਨਾਲ ਹੀ ਆ।
ਲਓ ਵੀ ਸੱਜਣੋ,
ਅੱਜ ਆ ਵਿਸਾਖੀ ਦਾ ਤਿਉਹਾਰ, ਠੀਕ ਆ,
ਹਾਂਜੀ, ਤੇ ਚਿੱਤੂ ਵੀਰ ਨੇ ਵੀ ਫਿਰ ਘਰੇ ਹੀ ਵਿਸਾਖੀ ਬਣਾਤੀ ਅੱਜ।
ਘਰੇ ਵਿਸਾਖੀ, ਬਾਬੇ ਦੀ ਕਿਰਪਾ ਆ ਗਈ।
ਬਾਕੀ ਮਹਾਰਾਜ ਤੰਦਰੁਸਤੀਆਂ ਰੱਖੇ, ਨਫੇ ਨੁਫੇ ਦਾ ਚੱਲੀ ਜਾਣੇ ਜੱਟਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਗਾਂ ਕਿਹੜਾ ਸੂਆ ਤੇ ਕਿੰਨਾ ਟਾਈਮ ਲੈਂਦੀ ਵੀਰੇ?
ਇਹ ਵੀ ਵੀਰ ਜੀ ਉਹ ਦੂਜੇ ਸੂਏ ਕਹਿੰਦੇ ਆ, ਗੱਭ ਚ ਆ, ਗੱਭਣ ਆ, ਹਫਤਾ ਲੈ ਜੂਗੀ।
ਠੀਕ ਆ। ਹਾਂ, ਤਿਆਰ ਹੀ ਆ, ਹਫਤਾ 10 ਦਿਨ ਲੈ ਜੂ।
ਚੰਗੀ ਮਤਲਬ ਗੋਗੜ ਗਾਗੜ ਵਾਲੀ ਆ।
ਹਾਂ, ਨਹੀਂ ਠੀਕ ਆ।
ਹਾਂ, ਆ ਜਾ ਪੁੱਤਰ।
ਵੇਖੋ ਸੱਜਣੋ, ਵਜਨ ਵਜੂਦ ਚੰਗਾ ਗਾਂ ਦਾ, ਥਣ ਬਹੁਤ ਕੰਮ ਦਾ, ਕਾਲਾ ਥਣ ਕ੍ਰੋਸ ਅੰਗ ਦਾ ਜਿਵੇਂ ਕਹਿ ਦਈਏ ਲੱਗਾ।
ਹਾਂ,
ਤੇ ਬਾਕੀ ਦਿਨ ਲੈ ਜੂ।
ਕੋਈ ਗਰਮੀ ਨਹੀਂ ਮਨਾਉਣੀ ਇਹਨੇ।
ਹਾਂ,
ਇੱਧਰ ਵੇਖ ਜੇ ਪਿਛਲੇ ਬੰਨੇ ਕੀ ਵੱਛੀ ਦੇ।
ਮੈਂ ਨਾ ਕਿਆ ਬਾਤ ਹੀ ਕਰ ਦੂ, ਲੇਵੇ ਲੂਵੇ ਵੱਲੋਂ ਤਾਂ ਨਾ ਦੱਸੂਗੀ ਜਦੋਂ ਖੜ ਗਈ ਬਣ ਕੇ, ਹਨਾ ਵੀ ਵਾਕਈ ਗਾਂ ਕੋਈ ਸ਼ੱਕ ਨਹੀਂ।
ਹਾਂ, ਬਣੂਗੀ ਬਣੂਗੀ ਕਰਮਾਂ ਵਾਲੀ ਪੂਰੀ ਫੁੱਲ। ਹਾਂ, ਕਰ ਦੂਗੀ ਇਹ ਵੀ 15-18 ਕਿਲੋ ਤੇ।
ਆਰਾਮ ਨਾਲ, ਆਰਾਮ ਨਾਲ ਸੇਵਾ ਕਰਨ ਵਾਲਾ ਹੋਵੇ ਗਾਵਾਂ ਦੁੱਧ ਦੇ ਹੀ ਜਾਂਦੀਆਂ।
ਹਾਂ, ਦੇ ਜਾਂਦੀਆਂ ਦੇ ਜਾਂਦੀਆਂ।
ਲੋਕੀ ਤੋਕੜਾਂ ਥੱਲੋਂ 20-20 ਚੋ ਜਾਂਦੇ ਨੇ ਤਾਂ ਸੱਜਰ ਸੂਣਾ ਗਰਮੀ 'ਚ ਲਹਿਰੇ ਦੇਊ।
ਇਹ ਤੇ ਤਾਜ਼ੀ ਸੂਣੀ ਕਰਮਾਂ ਵਾਲੀ। ਹਾਂਜੀ ਹਾਂਜੀ।
ਆ ਵੀ 45 'ਚ ਜਿਹੜੇ ਭਰਾ ਨੇ ਲੁੱਟ ਲਿਆ, ਮੇਲਾ ਹੀ ਆ ਇੱਕ ਹਿਸਾਬ ਦਾ। ਤੇ ਇਹ ਕਿੰਨੇ ਦੀ ਦੇਈਏ?
ਇਹ ਚੋਂ ਵੀ ਨਹੀਂ 100 ਰੁਪਈਆ ਵੀ ਨਫਾ ਲੈਣਾ।
ਅੱਛਾ, ਅੱਜ ਚੱਕਰ ਆ, ਹੈ ਨਾ?
ਆ ਅੱਜ ਚੱਕਰ ਇਦਾਂ ਪੈ ਗਿਆ ਵਾ ਵੀ ਅੱਜ ਵਿਸਾਖੀ ਦਾ ਤਿਉਹਾਰ ਮਨਾਉਣਾ, ਅੱਗੇ ਗੱਲ ਕਾਹਦੀ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਆਹ ਉਸੇ ਭਾਅ ਹੀ ਇਹ ਦੇ ਦਾਂਗੇ 45,000 ਦੀ।
45,000 ਦੀ। ਓਕੇ,
ਇਹ ਚੋਂ ਛੋੜ ਨਹੀਂ, ਸਿਰਫ ਛੋੜ ਹੀ।
ਠੀਕ ਆ।
ਜਿਹੜੇ ਕਿਸੇ ਭੈਣ ਭਰਾ ਨੂੰ ਪਸੰਦ ਆਵੇ, ਠੀਕ ਆ, 100 ਰੁਪਈਆ ਛੋੜ ਰੱਖ ਲੈ, 200 ਰੱਖ ਲੈ ਛੋੜ, ਤੇ ਇਹ ਤੋਂ ਵੱਧ ਘੱਟ ਕੁਛ ਨਹੀਂ ਜਾਣਾ।
ਹਾਂ, ਠੀਕ ਆ। ਬਸ ਵੀ ਆਪਦੀਆਂ ਖੋਲ ਲੈਣ ਹੁਣ ਤਾਂ।
ਹਾਂ, ਜੇ ਕੋਈ ਇੱਕੇ ਭਰਾ ਨੇ ਲੈਣੀ ਆ, ਦੋਵੇਂ 90,000 ਦੀਆਂ ਲੈ ਆਹ ਵੀ 45 45 ਨੂੰ ਦੋਵੇਂ 90 ਦੀ।
ਅੱਛਾ, ਸਮਝ ਗਏ ਆਪਾਂ ਗੱਲ।
ਆਹ
ਤੇ ਆਹ ਕਿੰਨੇ ਦੀ ਦੇ ਦਿਆਂਗੇ? ਇਹਦੀ ਡਿਟੇਲ ਕੀ? ਖੀਰੀ ਮੂੰਹ ਨਾ?
ਇਹ ਖੀਰੀ ਆ ਮੂੰਹ ਜੀ, ਇਹ 2 ਸਾਲ ਦੀ ਕੱਟੀ ਆ ਭਾਜੀ, ਠੀਕ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ
ਤੇ ਇਹ ਆਪਾਂ ਇੱਕ ਸਿਰਫ ਸ਼ੌਂਕ ਨਾਲ ਲਿਆਂਦੀ ਆ, ਉਹਨਾਂ ਵੀ ਸ਼ੌਂਕ ਨਾਲ ਪਾਲੀ ਸੀ ਆਪਣੇ ਬੰਦੇ।
ਵੀ ਠੀਕ ਆ। ਤੇ ਜਿਵੇਂ ਤੂੰ ਦੱਸਿਆ ਪਹਿਲਾਂ ਇਹਨੂੰ ਟੀਕਾ ਲੱਗਾ।
ਇਹਨੂੰ 15 ਦਿਨਾਂ ਦਾ ਟੀਕਾ ਲੱਗਾ, ਠੀਕ ਆ।
ਓਕੇ,
ਆਪਾਂ ਗਰੰਟੀ ਕੋਈ ਨਹੀਂ ਦੇਣੀ,
ਵਿਹਲੀ ਮੰਨੀ ਆ ਤੇ ਵਿਹਲੀ ਦੇ ਕਰਕੇ ਹੀ ਦੇ ਦੇਣੀ ਆ।
ਵਿਹਲੀ ਕਰਕੇ ਵੀ ਲਈ ਆ। ਸਿਰਫ ਉਹਨਾਂ ਨੇ ਕਾਪੀ ਪੈਨ ਲਿਆਣ ਕੇ ਮੈਨੂੰ ਵਿਖਾਤਾ ਵੀ ਇਹਨੂੰ 15-16 ਦਿਨ ਹੋ ਗਏ ਟੀਕਾ ਲੱਗੇ ਨੂੰ, ਠੀਕ ਆ।
ਹਾਂ, ਓਕੇ। ਤੇ ਚਿੱਤੂ ਵੀਰੇ ਦੇ ਕਿੰਨੇ ਦੀ ਦੇਣੀ ਆਈ? ਥਣ ਚਾਰ ਹੀ ਆ ਨਾ?
ਕਿੰਨੇ ਦੀ ਦੇ ਚਾਰ ਥਣ, ਇੱਧਰ ਵੇਖ, ਕੱਟੀ ਦਾ ਨਹੀਂ ਕੋਈ ਲੇਖਾ ਸ਼ਾਹੀ, ਇੱਧਰ ਚਾਰ ਥਣ।
ਠੀਕ ਆ, ਠੀਕ ਆ, ਠੀਕ। ਹਾਂ, ਥਣ ਵੀ ਚੰਗੇ ਆ।
ਹਾਂ,
ਤੇ ਬਾਕੀ ਬਾਬਾ ਮਿਹਰ ਕਰੇ ਗੱਭਣ ਹੀ ਨਿਕਲਿਆ ਵੇ,
ਗੱਭਣ ਨਿਕਲ ਆਊਗੀ ਕਿਉਂਕਿ ਅਜੇ ਬੱਚੀ ਆ, ਬੱਚੀ ਆ।
ਬੱਚੀ ਆ। ਤੇ ਸ਼ਾਹ ਜੀ ਕਿੰਨੇ ਦੀ?
ਹਾਂ ਨਾ ਹੀ?
ਹਾਂ।
ਹਾਂ ਜਾਂ ਨਾ 35,000 ਦੀ।
35,000 ਦੀ ਹਾਂ ਨਾ?
35 ਦੀ ਹਾਂ ਨਾ ਜੀ।
ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ।
ਕੋਈ ਸ਼ੱਕ ਨਹੀਂ।
ਲਓ ਵੀ ਸੱਜਣੋ, ਇਹ ਸੀਗੇ ਐਨੀਮਲ ਚਿਤੂ ਵੀਰ ਦੇ ਕੋਲੇ ਪਿੰਡ ਭੰਗਵੇਂ ਦੇ ਵਿੱਚ।
ਐ ਇੱਧਰ ਪਸਮਾ ਕੱਟੀ ਨੂੰ ਲੱਗਾ।
ਤੇ ਕੱਲਾ ਕੱਲਾ ਪਸ਼ੂ ਤੁਹਾਨੂੰ ਨਾ ਪ੍ਰੋਪਰ ਤਸੱਲੀ ਨਾਲ ਵਿਖਾਇਆ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਗਈ ਤੇ ਪਰ ਐ ਆ ਮਿੱਤਰੋ, ਭਾਵੇਂ ਘਰੇ ਬਹਿ ਕੇ ਖਰੀਦ ਲਿਓ, ਕੋਈ ਐ ਕਮੀ ਪੇਸ਼ੀ ਵਾਲਾ ਕੰਮ ਨਹੀਂ ਛੱਡਿਆ।
ਠੱਗੀ ਵਾਲਾ।
ਤੇ ਬਹਿ ਕੇ ਨਾ ਤਸੱਲੀ ਨਾਲ ਵੇਖੀ ਚੱਲਿਓ ਵੀਡੀਓ ਤੇ ਜਿਹੜਾ ਜਿਹੜਾ ਫਿੱਟ ਆਈ ਗਿਆ ਉਹ ਖਰੀਦ ਲਿਓ। ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।